ਪੰਜਾਬ ਦੇ ਵਿੱਚ ਭਈਆਂ ਨੂੰ ਲੈ ਕੇ ਇਹਨਾਂ ਦਿਨਾਂ ਵਿੱਚ ਕਾਫੀ ਘਮਾਸਾਨ ਮਚਿਆ ਹੋਇਆ ਹੈ ਔਰ ਭਈਆਂ ਦੀਆਂ ਪਿਛਲੇ ਦਿਨਾਂ ਤੋਂ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਪੰਜਾਬੀਆਂ ਦੇ ਨਾਲ ਪੰਗਾ ਲੈਂਦੇ ਨਜ਼ਰ ਆ ਰਹੇ ਨੇ। ਔਰ ਇਸ ਤੋਂ ਪਹਿਲਾਂ ਜਿਵੇਂ ਤੁਸੀਂ ਜਾਣਦੇ ਹੋ ਕਿ ਦੋ ਪੰਜਾਬ ਦੇ ਲੜਕਿਆਂ ਨੂੰ ਇਹਨਾਂ ਲੋਕਾਂ ਨੇ ਕਿਸ ਤਰ੍ਹਾਂ ਮਾਰਿਆ, ਉਹਨਾਂ ਦਾ ਕਤਲ ਕੀਤਾ ਔਰ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਜਾ ਕੇ ਜਿਹੜਾ ਕਾਨੂੰਨੀ ਕਾਰਵਾਈ ਉਹ ਹੋਈ ਆ ਔਰ ਉਸ ਵਾਸਤੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ। ਹੁਣ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਧੱਕੇ ਦੇ ਨਾਲ ਕੁਝ ਬਣੀਆਂ ਦੁਕਾਨਾਂ ਨੇ ਔਰ ਉਹਨਾਂ ਦੁਕਾਨਾਂ ਦੇ ਉੱਪਰ ਆਪਣਾ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਦੀਆਂ, ਜਿਹੜੇ ਪੰਜਾਬੀ ਲੋਕ ਨੇ, ਉਹਨਾਂ ਦੀਆਂ ਦੁਕਾਨਾਂ ਨੂੰ ਹਟਾ ਕੇ ਆਪਣੀ ਦੁਕਾਨ ਉੱਥੇ ਜਮਾਉਣਾ ਚਾਹੁੰਦੇ ਨੇ। ਔਰ ਇਸ ਚੀਜ਼ ਨੂੰ ਲੈ ਕੇ ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਜੇ ਕੋਈ ਭੰਡ ਪੰਜਾਬ ਲੁਧਿਆਣੇ ਜ਼ਿਲ੍ਹੇ 'ਚ ਸ਼ਾਇਦ ਇੱਕ ਪਿੰਡ ਹੈ, ਜਿੱਥੇ ਪਿੰਡ ਵਾਸੀਆਂ ਨੇ ਫੈਸਲਾ ਲੈ ਲਿਆ ਕਿ ਹੁਣ ਕੋਈ ਵੀ ਮਤਲਬ ਜਿਹੜਾ ਹੈ ਉਹ ਪੰਜਾਬੀ ਇਹਨਾਂ ਦੀ ਦੁਕਾਨ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਨਹੀਂ ਖਰੀਦੇਗਾ ਔਰ ਨਾ ਹੀ ਉਹਨਾਂ ਨੇ ਮਤਾ ਪਾਇਆ ਹੈ ਕਿ ਅਸੀਂ ਇਹਨਾਂ ਦੀਆਂ ਦੁਕਾਨਾਂ ਇੱਥੇ ਲੱਗਣ ਦੇਵਾਂਗੇ ਔਰ ਦੁਕਾਨਾਂ ਜਿਹੜੀਆਂ ਲੱਗੀਆਂ, ਮੂੰਗਫਲੀਆਂ ਦੀਆਂ ਦੁਕਾਨਾਂ ਜਾਂ ਹੋਰ, ਉਹਨਾਂ ਨੂੰ ਉੱਥੋਂ ਚੁਕਵਾ ਦਿੱਤਾ ਹੈ। ਲੇਕਿਨ ਸਵਾਲ ਇੱਥੇ ਇਹ ਹੈ ਕਿ ਜਦ ਪੰਜਾਬੀ ਕਿਸੇ ਹੋਰ ਸਟੇਟ ਵਿੱਚ ਜਾ ਕੇ ਕੋਈ ਜਗ੍ਹਾ ਖਰੀਦ ਨਹੀਂ ਸਕਦਾ, ਤਾਂ ਫਿਰ ਇਹ ਕਿਉਂ ਜਗ੍ਹਾ ਪੰਜਾਬ ਦੇ ਵਿੱਚ ਖਰੀਦ ਕੇ ਔਰ ਪੰਜਾਬ ਦੇ ਨਾਲ ਇਸ ਤਰ੍ਹਾਂ ਦਾ ਕੰਮ ਕਰਦੇ ਨੇ? ਠੀਕ ਹੈ, ਲੇਬਰ ਕਰਨੀ ਤੁਸੀਂ ਲੇਬਰ ਕਰੋ ਔਰ ਕਰਕੇ ਚਲੇ ਜਾਓ। ਇਹ ਸਾਰਾ ਹੀ ਕੁਛ ਜਿਹੜਾ ਹੈ ਉਹ ਕਿਤੇ ਨਾ ਕਿਤੇ ਵੋਟਾਂ ਦੇ ਚੱਕਰ ਵਿੱਚ ਹੈ। ਲੇਕਿਨ ਇਸ ਪਿੰਡ ਨੂੰ ਲੋਕ ਮੁਬਾਰਕਬਾਦ ਦੇ ਰਹੇ ਨੇ, ਜਿਨ੍ਹਾਂ ਨੇ ਰਾਜਨੀਤਿਕ ਪ੍ਰੈਸ਼ਰ ਨੂੰ ਪਰੇ ਕਰਕੇ ਆਪਣੇ ਪਿੰਡ ਦੀ ਬਿਹਤਰੀ ਵਾਸਤੇ ਇਹਨਾਂ ਨੇ ਮਤਲਬ ਇਹ ਬਹੁਤ ਵੱਡਾ ਫੈਸਲਾ ਲਿੱਤਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਕੋਲ ਕਿਸ ਤਰ੍ਹਾਂ ਦਾ ਅਧਿਕਾਰ ਹੈ ਕਿ ਇਹ ਪੰਜਾਬ ਦੇ ਵਿੱਚ ਆ ਕੇ ਪ੍ਰਾਪਰਟੀਆਂ ਖਰੀਦ ਰਹੇ ਨੇ ਤੇ ਹੋਰ ਕੰਮਕਾਜ ਕਰ ਰਹੇ ਨੇ, ਜਦ ਪੰਜਾਬ ਦੇ ਪੰਜਾਬੀ ਲੋਕ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਆਪਣਾ ਮਤਲਬ ਜ਼ਮੀਨ ਨਹੀਂ ਖਰੀਦ ਸਕਦੇ? ਇਹ ਕਾਰਨ ਕੀ ਹੈ ਕਿ ਸਿਰਫ ਪੰਜਾਬ ਦੇ ਵਿੱਚ ਇਹ ਲੋਕ ਆਉਂਦੇ ਨੇ ਔਰ ਆ ਕੇ ਜ਼ਮੀਨ ਖਰੀਦਦੇ ਨੇ? ਕੀ ਪੰਜਾਬੀਆਂ ਨੂੰ ਅਜਿਹਾ ਅਧਿਕਾਰ ਮਿਲੇਗਾ ਜਾਂ ਇਹਨਾਂ ਨੂੰ ਵੀ ਮੱਦੇਨਜ਼ਰ ਰੱਖਦਿਆਂ ਹੋਇਆਂ ਇਸ ਤਰ੍ਹਾਂ ਦਾ ਨਾ ਕਦਮ ਚੱਕਣ ਦਿੱਤਾ ਜਾਵੇ, ਜਿਸ ਨਾਲ ਇਹ ਵੀ ਪੰਜਾਬੀ ਜਿਹੜੇ ਪੰਜਾਬ ਦੇ ਵਿੱਚ ਆ ਕੇ ਕੋਈ ਜ਼ਮੀਨਾਂ ਖਰੀਦ ਸਕਣ? ਠੀਕ ਹੈ, ਲੇਬਰ ਕਰਨੀ ਹੈ ਤੁਸੀਂ 6 ਮਹੀਨੇ ਕਰੋ, ਸਾਲ ਕਰੋ, ਆਪਣੇ ਘਰ ਵਾਪਸ ਚਲ ਜਾਓ। ਹਾਂ, ਜੇ ਕਰਨੀ ਹੈ ਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰਹੋ। ਇੱਕ ਦੂਜੇ ਨੂੰ ਆਪਾਂ ਕਾਹਦੇ ਲਈ ਨੁਕਸਾਨ ਪਹੁੰਚਾ ਰਹੇ ਹਾਂ? ਸੋ ਕਿਤੇ ਨਾ ਕਿਤੇ ਭਈਆਂ ਨੂੰ ਲੈ ਕੇ ਹੁਣ ਇਹਨਾਂ ਦਿਨਾਂ ਦੇ ਵਿੱਚ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਜਿਸ ਤਰ੍ਹਾਂ ਦੀ ਨਾਰਾਜ਼ਗੀ ਹੈ, ਉਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਲੇਕਿਨ ਦੋਸਤੋ, ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਮਤਲਬ ਇਹਨਾਂ ਦੇ ਨਾਲ ਮطلب ਪੇਸ਼ ਵੀ ਆਉਂਦੇ ਨੇ, ਬਿਜ਼ਨਸ ਵੀ ਕਰਦੇ ਨੇ, ਲੇਕਿਨ ਇਹ ਕਦੇ ਵੀ ਕਿਸੇ ਦੇ ਮਿੱਤ ਨਹੀਂ ਬਣ ਸਕਦੇ। ਔਰ ਖਾਸ ਕਰਕੇ ਜਦੋਂ ਹੁਣ ਲੱਖਾ ਸਿਧਾਣਾ ਇਹਨਾਂ ਦੇ ਖਿਲਾਫ ਕਾਫੀ ਜਿਹੜਾ ਹੈ ਉਹ ਕਰ ਰਿਹਾ ਹੈ, ਜੱਦੋ-ਜਹਿਦ ਕਰ ਰਿਹਾ ਹੈ। ਹਾਲਾਂਕਿ ਵੋਟਾਂ ਦੀ ਖਾਤਰ ਨੇਤਾਵਾਂ ਨੇ ਇਹਨਾਂ ਨੂੰ ਬਹੁਤ ਸਾਰੀਆਂ, ਮਤਲਬ ਕਹਿ ਸਕਦੇ ਹਾਂ, ਸਹੂਲਤਾਂ ਦਿੱਤੀਆਂ ਨੇ। ਉਹ ਸਹੂਲਤਾਂ ਤੋਂ ਪੰਜਾਬੀ ਵਾਂਝੇ ਨੇ, ਪਰ ਇਹ ਲੋਕ ਉਹਨਾਂ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ। ਭਵਿੱਖ ਵਿੱਚ ਕੀ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ, ਔਰ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਜੋ ਵੀ ਕੁਛ ਹੋਵੇ ਉਹ ਸ਼ਾਂਤਮਈ ਤਰੀਕੇ ਨਾਲ ਹੋਵੇ, ਕਿਉਂਕਿ ਪੰਜਾਬ ਹਮੇਸ਼ਾ ਅੱਜ ਤੱਕ ਸ਼ਾਂਤੀ ਲਈ ਖੜ੍ਹਾ ਹੈ ਔਰ ਸ਼ਾਂਤੀ ਬਣਾਈ ਰੱਖਣ ਲਈ ਖੜ੍ਹਾ ਹੈ। ਔਰ ਜੇ ਫਿਰ ਪੰਜਾਬੀਆਂ ਦੇ ਨਾਲ ਕੋਈ ਵਿਤਕਰਾ ਕਰੇਗਾ ਤੇ ਪੰਜਾਬੀ ਉਸ ਨੂੰ ਫਿਰ ਜਵਾਬ ਵੀ ਦੇਣਾ ਜਾਣਦੇ ਨੇ।